ਆ ਵੀ ਸਾਰੀ ਥੋਕ ਦੀ ਦੁਕਾਨ ਆ ਇਹ ਕੰਬਲਾਂ ਵਾਲੀ। ਬਾਹਰ ਬੋਰੇ ਨੇ ਜਿਹੜੇ ਭਰੇ ਹੋਏ ਨੇ। ਜਿਵੇਂ ਆਹ ਦੁਕਾਨ ਆ ਨਾ, ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਦਿਖਾਈਆਂ ਨੇ, ਤੇ ਅੱਗੇ ਚੱਲ ਕੇ ਹੋਰ ਵੀ ਦਿਖਾਉਣੇ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਟਾਈਮ ਆਪਾਂ ਹੈਗੇ ਆ ਲੁਧਿਆਣੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਊਸ਼ਾਲਾ ਮਾਰਕੀਟ ਦਿਖਾਵਾਂਗੇ। ਇਹ ਮਾਰਕੀਟ ਦੇ ਵਿੱਚ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੰਬਲਾਂ ਦੀਆਂ, ਜਿਹੜੀਆਂ ਬੈੱਡ ਸ਼ੀਟਾਂ ਦੀਆਂ, ਜਿਹੜੇ ਘਰਾਂ ਦੇ ਵਿੱਚ ਆਪਾਂ ਪਰਦੇ ਲਾਉਂਦੇ ਆ ਉਹਦੀਆਂ, ਖਾਸ ਕਰ ਜਿਹੜੇ ਸਿਆਲਾਂ ਦੇ ਵਿੱਚ ਕੰਬਲ ਲਏ ਜਾਂਦੇ ਨੇ ਡਬਲ ਬੈੱਡ ਵਾਲੇ, ਸਿੰਗਲ ਬੈੱਡ ਵਾਲੇ, ਉਹ ਇੱਥੇ ਹੋਲਸੇਲ ਦੀਆਂ ਦੁਕਾਨਾਂ ਨੇ। ਕਾਫੀ ਸਸਤੇ ਰੇਟਾਂ ਤੇ ਉਹ ਸਾਰਾ ਸਮਾਨ ਮਿਲਦਾ। ਬਾਕੀ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਉਂਦੇ ਆ, ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ, ਆਪਾਂ ਤੁਹਾਨੂੰ ਸਾਰੀ ਮਾਰਕੀਟ ਦਿਖਾਉਂਦੇ ਆ। ਜਿਵੇਂ ਆਹ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਕੰਬਲ ਪਏ ਨੇ ਹਨਾ, ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੰਬਲਾਂ ਦੀਆਂ। ਸਸਤੇ ਰੇਟਾਂ ਤੇ ਬਹੁਤ ਵਧੀਆ ਵਧੀਆ ਕੰਬਲ ਜਿਹੜੇ ਇੱਥੋਂ ਮਿਲਦੇ ਨੇ। ਬਾਕੀ ਆਹ ਤੁਸੀਂ ਸ਼ਾਲ ਵਗੈਰਾ ਵੀ ਹੋਰ ਦੇਖ ਸਕਦੇ ਹੋ, ਸ਼ਾਲ, ਲੋਈਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ। ਇੱਧਰ ਵੀ ਦੇਖੋ ਵੱਡੀਆਂ ਵੱਡੀਆਂ ਕੰਬਲਾਂ ਵਾਲੀਆਂ ਦੁਕਾਨਾਂ। ਇਹਨੂੰ ਗਊਸ਼ਾਲਾ ਮਾਰਕੀਟ ਦੇ ਨਾਮ ਨਾਲ ਜਾਣਿਆ ਜਾਂਦਾ, ਸ਼ਹਿਰ ਲੁਧਿਆਣਾ, ਤੇ ਬਹੁਤ ਵੱਡੀਆਂ ਵੱਡੀਆਂ ਹੋਲਸੇਲ ਦੀਆਂ ਇੱਥੇ ਦੁਕਾਨਾਂ ਨੇ। ਇੱਧਰ ਵੀ ਕਾਫੀ ਵੱਡੀ ਦੁਕਾਨ ਆ, ਇੱਥੇ ਕੰਬਲੇ ਕੰਬਲ ਪਿਆ ਦੇਖੋ। ਤੇ ਹੋਰ ਚੱਲਦੇ ਹਾਂ ਅੱਗੇ, ਆਪਾਂ ਸਾਰੀਆਂ ਦੁਕਾਨਾਂ ਤੁਹਾਨੂੰ ਦਿਖਾਉਣੇ ਆ। ਆਹ ਵੀ ਦੇਖ ਸਕਦੇ ਹੋ ਤੁਸੀਂ ਚੁੰਨੀਆਂ ਦੀਆਂ ਦੁਕਾਨਾਂ ਵੱਡੀਆਂ ਵੱਡੀਆਂ। ਬਾਕੀ ਹੋਰ ਬੈੱਡ ਸ਼ੀਟਾਂ, ਪਰਦੇ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ। ਆਹ ਦੇਖੋ, ਜਿਵੇਂ ਆਹ ਦੁਕਾਨ ਆ ਗਈ ਹੈ ਨਾ, ਆਹ ਬੈੱਡ ਸ਼ੀਟਾਂ, ਪਰਦੇ, ਆਹ ਦੇਖੋ ਕੰਬਲ ਪਏ ਨੇ ਡਬਲ ਬੈੱਡ ਵਾਲੇ, ਸਿੰਗਲ ਬੈੱਡ ਵਾਲੇ। ਇਹ ਪੂਰੇ ਵਧੀਆ ਹੁੰਦੇ ਨੇ ਕੰਬਲ, ਅੱਧੇ ਰੇਟ ਵਾਂਗ ਆਪਾਂ ਨੂੰ ਮਿਲ ਜਾਂਦੇ ਨੇ। ਇੱਥੇ ਵੀ ਕਈ ਦੁਕਾਨਾਂ ਨੇ ਸੇਲ ਲਾਈ ਹੋਈ ਆ, ਮਤਲਬ ਸੇਲ ਦੇ ਜਿਹੜੇ ਬੋਰਡ ਲਾਏ ਹੋਏ ਨੇ ਲਿਖ ਕੇ ਵੀ ਪੰਜਾਹ ਪਰਸੈਂਟ ਆਫ, ਸੱਤਰ ਪਰਸੈਂਟ ਆਫ। ਤੇ ਬਾਕੀ ਆਹ ਦੇਖ ਸਕਦੇ ਹੋ ਵੱਡੇ ਵੱਡੇ ਕੰਬਲ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜਾਣਗੇ ਦੇਖਣ ਦੇ ਲਈ। ਤੇ ਇੱਧਰਲੇ ਵਾਲੇ ਪਾਸੇ ਵੀ ਉਸੇ ਤਰ੍ਹਾਂ ਦੁਕਾਨਾਂ ਨੇ, ਥੱਲੇ ਵਿਛਾਉਣ ਵਾਲੇ ਮੈਟ ਉਹਨਾਂ ਦੇ ਆਪਣੇ ਜਿਵੇਂ ਗੈਸਟ ਰੂਮ ਦੇ ਵਿੱਚ ਹੁੰਦਾ ਸੋਫਿਆਂ ਦੇ ਥੱਲੇ ਹਨਾ ਵਿਛਾਏ ਹੋਏ ਉਹ ਮੈਟ, ਪਰਦੇ, ਬੈੱਡ ਸ਼ੀਟਾਂ, ਐਵੇਂ ਦਾ ਸਾਰਾ ਸਮਾਨ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਆਹ ਦੇਖ ਸਕਦੇ ਹੋ ਤੁਸੀਂ ਵੱਡੇ ਵੱਡੇ ਮੈਟ ਪਏ ਨੇ ਹਨਾ। ਜਿਵੇਂ ਆਹ ਦੁਕਾਨ ਆ ਨਾ, ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਦਿਖਾਈਆਂ ਨੇ, ਤੇ ਅੱਗੇ ਚੱਲ ਕੇ ਹੋਰ ਵੀ ਦਿਖਾਉਣੇ ਆ। ਇੱਧਰ ਵੀ ਨਾਲ ਨਾਲ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਆਹ ਵੀ ਸਾਰੀ ਥੋਕ ਦੀ ਦੁਕਾਨ ਆ ਇਹ ਕੰਬਲਾਂ ਵਾਲੀ। ਬਾਹਰ ਬੋਰੇ ਨੇ ਜਿਹੜੇ ਭਰੇ ਹੋਏ ਨੇ। ਇੱਥੋਂ ਹੋਲਸੇਲ ਦਾ ਸਮਾਨ ਮਿਲਦਾ, ਤੇ ਹੋਰ ਸ਼ਹਿਰਾਂ 'ਚ ਜਿਹੜੀਆਂ ਦੁਕਾਨਾਂ ਨੇ ਨਾ, ਉਹ ਵੀ ਇੱਥੋਂ ਸਮਾਨ ਲੈ ਜਾਂਦੇ ਨੇ ਇਹ ਦੁਕਾਨਾਂ ਤੋਂ, ਵੱਡੀਆਂ ਤੋਂ। ਬਾਕੀ ਹੋਰ ਜਿਵੇਂ ਆਪਾਂ ਆਮ ਗਾਹਕਾਂ, ਉਹ ਤਾਂ ਲੈ ਲੈ ਜਾਂਦੇ ਨੇ ਇੱਥੇ, ਤੇ ਦੁਕਾਨਾਂ ਵਾਲੇ ਵੀ ਲੈ ਜਾਂਦੇ ਨੇ। ਤੇ ਆਹ ਵੀ ਕਾਫੀ ਵੱਡਾ ਸਟੋਰ ਹੈ ਕੰਬਲਾਂ ਵਾਲਾ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਲੈ ਆਹ ਵੀ ਕੰਬਲੇ ਕੰਬਲ ਪਿਆ ਦੇਖੋ।
ਆ ਵੀ ਬੈੱਡ ਸ਼ੀਟਾਂ, ਕੰਬਲ। ਲਓ ਜੀ, ਇੱਧਰ ਵੀ ਕਾਫੀ ਵੱਡੇ ਵੱਡੇ ਸਟੋਰ ਆ ਗਏ ਬੈੱਡ ਸ਼ੀਟਾਂ ਕੰਬਲਾਂ ਵਾਲੇ। ਆਹ ਵੀ ਦੇਖ ਸਕਦੇ ਹੋ ਤੁਸੀਂ। ਤੇ ਮਾਰਕੀਟ ਦੇ ਦੋਨੋਂ ਸਾਈਡ ਐਵੇਂ ਦੀਆਂ ਦੁਕਾਨਾਂ ਨੇ, ਆਹ ਸਾਈਡ ਵੀ ਤੇ ਦੂਸਰੀ ਸਾਈਡ ਵੀ, ਆਹ ਸਾਈਡ ਵੀ। ਕੁਛ ਕੁ ਸੂਟਾਂ ਵਾਲੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ ਤੇ ਬਾਕੀ ਹੋਰ ਰੈਡੀਮੇਡ ਕੱਪੜਿਆਂ ਵਾਲੀਆਂ ਵੀ ਹੈਗੀਆਂ ਨੇ, ਪਰ ਜ਼ਿਆਦਾਤਰ ਦੁਕਾਨਾਂ ਇੱਥੇ ਮਿਲਣਗੀਆਂ ਆਪਾਂ ਨੂੰ ਬੈੱਡ ਸ਼ੀਟਾਂ ਵਾਲੀਆਂ, ਕੰਬਲ ਵਾਲੀਆਂ। ਤੇ ਤੁਸੀਂ ਬਾਕੀ ਰੌਣਕ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ, ਕਿਉਂਕਿ ਲੁਧਿਆਣਾ ਵੱਡਾ ਸ਼ਹਿਰ ਆ, ਇਸ ਕਰਕੇ ਪੂਰੀ ਟ੍ਰੈਫਿਕ ਰਹਿੰਦੀ ਹੈ। ਆਹ ਆ ਗਈ ਦੇਖੋ ਦੁਕਾਨ ਕੰਬਲਾਂ ਵਾਲੀ ਦਾ, ਕੰਬਲੇ ਕੰਬਲ ਪਿਆ ਇਹਨਾਂ ਦੇ ਵੀ। ਬਾਕੀ ਆਹ ਦੇਖੋ ਸੂਟ ਵੀ ਹੈਗੇ ਨੇ ਇੱਥੇ, ਸੂਟਾਂ ਦੀਆਂ ਦੁਕਾਨਾਂ ਵੀ ਨੇ, ਪਰਦਿਆਂ ਦੀਆਂ ਵੀ ਨੇ। ਆਹ ਵੀ ਦੇਖ ਸਕਦੇ ਹੋ ਤੁਸੀਂ, ਕੱਪੜੇ ਬਾਹਰ ਲਾਏ ਹੋਏ ਨੇ। ਤੇ ਬਹੁਤ ਵੱਡੀ ਮਾਰਕੀਟ ਹੈ ਇਹ, ਖਾਸ ਕਰ ਇਹ ਕੰਬਲਾਂ ਨੂੰ ਲੈ ਕੇ ਮਸ਼ਹੂਰ ਹੈ ਇਹ ਮਾਰਕੀਟ। ਇੱਥੋਂ ਕੰਬਲ ਜਿਹੜਾ ਬਹੁਤ ਵਿਕਦਾ ਜ਼ਿਆਦਾਤਰ, ਤੇ ਜਿਵੇਂ ਹੁਣ ਸਿਆਲਾਂ ਦੇ ਵਿੱਚ ਹੋਰ ਵੀ ਇਹਦੇ ਵਿੱਚ ਭੀੜ ਹੁੰਦੀ ਆ, ਤੇ ਐਤਵਾਰ ਨੂੰ ਵੀ ਇੱਥੇ ਕਾਫੀ ਵੱਡੀ ਮਾਰਕੀਟ ਆ ਜਿਹੜੀ ਉਹ ਲੱਗਦੀ ਆ ਗਊਸ਼ਾਲਾ ਮਾਰਕੀਟ ਦੇ ਵਿੱਚ। ਆਹ ਵੀ ਦੇਖ ਸਕਦੇ ਹੋ ਤੁਸੀਂ, ਇੱਧਰ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਕੱਪੜਾ ਇੱਥੋਂ ਮਿਲ ਜੂਗਾ ਮਾਰਕੀਟ ਦੇ ਵਿੱਚੋਂ। ਤੇ ਅੱਗੇ ਵੀ ਇੱਧਰ ਵੀ ਆ ਗਈਆਂ ਦੁਕਾਨਾਂ। ਲਓ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਆ ਵੀ ਕੱਪੜੇ ਬਾਹਰ ਲਾਏ ਹੋਏ ਨੇ, ਆਹ ਦੇਖੋ। ਇਸ ਤਰ੍ਹਾਂ ਦੀਆਂ ਇਸ ਮਾਰਕੀਟ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ। ਤੇ ਇੱਧਰਲੇ ਵਾਲੇ ਪਾਸੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ, ਉਹ ਵੀ ਸਾਰੀਆਂ ਆਪਾਂ ਤੁਹਾਨੂੰ ਦਿਖਾਉਨੇ ਆ। ਲਓ ਜੀ ਦੇਖੋ, ਆਹ ਵੀ ਸਾਰਾ ਕੱਪੜਾ ਤੁਸੀਂ ਦੇਖ ਸਕਦੇ ਹੋ, ਥਾਨ ਬਾਹਰ ਲਾਏ ਹੋਏ ਨੇ ਕੱਪੜਿਆਂ ਦੇ ਵਿੱਚ। ਕਾਫੀ ਦੁਕਾਨਾਂ ਤੇ ਬੋਰਡ ਵੀ ਜਿਹੜੇ ਲੱਗੇ ਹੋਏ ਨੇ ਸੇਲ ਦੇ। ਆ ਦੇਖੋ ਜਿਵੇਂ ਆਹ ਲੱਗ ਗਿਆ ਹੋਇਆ ਸੌ ਰੁਪਏ ਸੇਲ ਦਾ ਬੋਰਡ ਹੈ ਨਾ। ਲਓ ਜੀ, ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਹੈਗੀਆਂ ਨੇ ਕੱਪੜੇ ਦੀਆਂ। ਆਹ ਦੇਖੋ ਲੈ, ਤੇ ਇੱਧਰ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਦੇਖ ਸਕਦੇ ਹੋ। ਜੇ ਤੁਸੀਂ ਮਤਲਬ ਕੰਬਲਾਂ ਦੀ ਸ਼ਾਪਿੰਗ ਕਰਨੀ ਆ, ਕੰਬਲ ਖਰੀਦਣੇ ਨੇ, ਤਾਂ ਇਹ ਮਾਰਕੀਟ ਚੋਂ ਖਰੀਦੋ। ਇੱਥੇ ਬਹੁਤ ਵਧੀਆ ਕੰਬਲ ਆ। ਮੈਟ ਆ ਗਏ ਦੇਖੋ ਥੱਲੇ ਵਿਛਾਉਣ ਵਾਲੇ।
ਬਾਕੀ ਆ ਹੋਰ ਦੇਖ ਸਕਦੇ ਹੋ ਤੁਸੀਂ, ਕੱਪੜੇ ਦੁਕਾਨਾਂ ਦੇ ਮੂਹਰੇ ਟੰਗੇ ਹੋਏ ਨੇ। ਇੱਧਰ ਵੀ ਦੇਖ ਸਕਦੇ ਹੋ, ਬਹੁਤ ਵੱਡੇ ਵੱਡੇ ਮੈਟ ਨੇ ਥੱਲੇ ਵਿਛਾਉਣ ਵਾਲੇ, ਦੇਖੋ। ਬਾਕੀ ਆ ਵੀ ਦੁਕਾਨਾਂ ਆ ਗਈਆਂ ਇੱਥੇ ਕੱਪੜੇ ਵਾਲੀਆਂ, ਕੁੜੀਆਂ ਵਾਲੇ ਕੱਪੜੇ, ਮੁੰਡੇ ਵਾਲੇ। ਤੇ ਇੱਧਰ ਕਾਫੀ ਵੱਡੀ ਦੁਕਾਨ ਆ ਗਈ ਲੈ ਕੰਬਲਾਂ ਦੀ, ਦੇਖੋ ਕੰਬਲ ਕੰਬਲੇ ਕੰਬਲ ਪਿਆ ਉਰੇ। ਬਾਕੀ ਆ ਵੀ ਇੱਥੇ ਕੁਛ ਦੁਕਾਨਾਂ ਨੇ, ਇਹ ਵੀ ਆਪਾਂ ਦੇਖਦੇ ਆਂਗੇ ਜਾ ਕੇ, ਇਹਨਾਂ ਤੇ ਵੀ ਕੰਬਲ ਪਏ ਨੇ ਇਹਨਾਂ ਦੁਕਾਨਾਂ ਤੇ। ਲਓ ਜੀ, ਆ ਵੀ ਦੇਖ ਸਕਦੇ ਹੋ ਲੈ। ਤੇ ਉਸੇ ਤਰ੍ਹਾਂ ਇੱਧਰ ਵੀ ਦੁਕਾਨਾਂ ਨੇ। ਲਓ ਜੀ, ਬਾਕੀ ਇੱਧਰ ਆ ਵੀ ਕਾਫੀ ਵੱਡੀ ਦੁਕਾਨ ਆ ਕੰਬਲ ਵਾਲੀ, ਦੇਖ ਸਕਦੇ ਹੋ। ਆਹ ਦੇਖੋ ਕਿੰਨਾ ਕੰਬਲ ਪਿਆ। ਲਓ ਜੀ, ਇਸ ਤਰ੍ਹਾਂ ਇਹਨਾਂ ਨੇ ਇੱਥੇ ਕੰਬਲ ਨੇ ਜਿਹੜੇ ਉਹ ਲਾਏ ਹੋਏ ਨੇ ਬਾਹਰ ਕੱਢ ਕੇ। ਆਹ ਇਹਨਾਂ ਨੇ ਲਿਖਿਆ ਹੋਇਆ ਸੌ ਰੁਪਏ ਕੁੜਤੀ। ਕੁਛ ਕੁ ਕੱਪੜੇ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ, ਬਾਕੀ ਕੰਬਲ ਵਾਲੀਆਂ ਤਾਂ ਹੈਗੀਆਂ ਹੀ ਹੈਗੀਆਂ ਨੇ ਇੱਥੇ ਦੁਕਾਨਾਂ ਮਾਰਕੀਟ ਦੇ ਵਿੱਚ। ਆਹ ਵੀ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡੀ ਦੁਕਾਨ ਆ ਕੰਬਲਾਂ ਵਾਲੀ। ਤੇ ਇੱਕ ਅੱਗੇ ਵਾਲੇ ਪਾਸੇ ਵੀ। ਆਹ ਲਓ ਜੀ, ਇਸ ਤਰ੍ਹਾਂ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਵੀ ਕਾਫੀ ਸਾਰੀਆਂ ਦੁਕਾਨਾਂ ਨੇ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਵੱਡੀ ਦੁਕਾਨ ਆ ਕੰਬਲਾਂ ਵਾਲੀ। ਤੇ ਇੱਧਰ ਵੀ ਹੈਗੀਆਂ ਨੇ ਕੰਬਲਾਂ ਵਾਲੀਆਂ ਦੁਕਾਨਾਂ। ਲਓ ਜੀ, ਦੇਖ ਸਕਦੇ ਹੋ ਤੁਸੀਂ ਕੰਬਲ ਬਾਹਰ ਰੱਖੇ ਹੋਏ ਨੇ। ਤੇ ਜਿਵੇਂ ਕੰਬਲਾਂ ਦੇ ਚੜਾਉਣ ਵਾਲੇ ਗਲਾਫ, ਇਹੋ ਜਿਹਾ ਸਮਾਨ ਸਾਰਾ ਇਹ ਮਾਰਕੀਟ ਦੇ ਵਿੱਚੋਂ ਆਸਾਨੀ ਨਾਲ ਮਿਲ ਜਾਂਦਾ। ਰਜਾਈਆਂ ਦੇਖ ਸਕਦੇ ਹੋ, ਜਿਵੇਂ ਆਹ ਰਜਾਈਆਂ ਪਈਆਂ ਲੈ। ਤੇ ਹੋਲਸੇਲ ਦੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਜੇ ਤੁਸੀਂ ਇਕੱਠਾ ਸਮਾਨ ਲੈਣਾ ਤਾਂ ਸਸਤਾ ਪੈ ਜਾਂਦਾ। ਆਹ ਵੀ ਕਾਫੀ ਵੱਡੀ ਦੁਕਾਨ ਆ ਗਈ ਲੈ, ਬੈੱਡ ਸ਼ੀਟਾਂ ਪਈਆਂ ਨੇ ਇਹਨਾਂ ਦੇ, ਚਾਦਰਾਂ, ਮੈਟ ਵਿਛਾਉਣ ਵਾਲੇ ਥੱਲੇ ਫਰਸ਼ ਤੇ।
ਵੱਡੀਆਂ ਵੱਡੀਆਂ ਥੋਕ ਦੀਆਂ ਦੁਕਾਨਾਂ ਨੇ ਇੱਥੇ। ਆਹ ਆ ਵੀ ਕੰਬਲਾਂ ਵਾਲੀ ਆ ਆ ਗਈ ਪ੍ਰਾਚੀਨ ਗਊਸ਼ਾਲਾ, ਤੇ ਗਊਸ਼ਾਲਾ ਮਾਰਕੀਟ ਕਿਹਾ ਜਾਂਦਾ ਇਹ ਮਾਰਕੀਟ ਨੂੰ। ਇੱਥੇ ਪ੍ਰਾਚੀਨ ਗਊਸ਼ਾਲਾ ਨਾਲ ਹੀ ਬਾਕੀ ਹੋਰ ਵੀ ਨਾਲ ਆ ਗਈ ਸਾਰੀ ਮਾਰਕੀਟ ਇੱਥੇ। ਲਓ ਜੀ, ਬਾਕੀ ਆ ਹੋਰ ਦੁਕਾਨਾਂ ਆ ਗਈਆਂ ਜਿਵੇਂ ਪਰਚੂਨ ਵਾਲੀਆਂ ਹੁੰਦੀਆਂ ਨੇ ਹਨਾ, ਉਹ ਸਾਰੀਆਂ। ਤੇ ਅੱਗੇ ਜਾ ਕੇ ਵੀ ਕਾਫੀ ਕੰਬਲਾਂ ਵਾਲੀਆਂ ਦੁਕਾਨਾਂ ਆਉਂਦੀਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬੈੱਡ ਸ਼ੀਟਾਂ ਵਾਲੀਆਂ। ਲਓ ਜੀ, ਇੱਧਰਲੇ ਸਾਈਡ ਵੀ ਦੁਕਾਨਾਂ ਨੇਗੀਆਂ। ਅੱਜ ਮੈਂ ਸਲੂਨ ਆ ਗਿਆ ਹਨਾ, ਆਹ ਫੋਨ ਵਾਲੀ ਦੁਕਾਨ ਆ ਗਈ। ਆਹ ਵੀ ਕਾਫੀ ਵੱਡੀ ਦੁਕਾਨ ਆ ਮੈਟ ਵਗੈਰਾ ਵਾਲੀ। ਆਹ ਹੋਟਲ ਆ ਗਿਆ ਲਓ। ਤੇ ਇੱਧਰ ਵੀ ਕਾਫੀ ਵੱਡੀ ਆ ਗਈ ਦੁਕਾਨ ਕੰਬਲਾਂ ਵਾਲੀ। ਲਓ ਜੀ, ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਨੇ। ਇੱਥੋਂ ਤੁਸੀਂ ਕੰਬਲ ਖਰੀਦ ਸਕਦੇ ਹੋ। ਆਹ ਵੀ ਦੇਖੋ ਬੋਰੇ ਬੰਨੇ ਹੋਏ ਨੇ, ਕਾਫੀ ਵੱਡੀ ਦੁਕਾਨ ਆ ਗਈ ਲੈ, ਬੈੱਡ ਸ਼ੀਟਾਂ ਵਾਲੀ, ਕੰਬਲਾਂ ਵਾਲੀ ਹਨਾ। ਆਹ ਲੈ ਸ਼ਾਲ ਆ ਗਏ ਲੈ, ਬਾਹਰ ਟੰਗੇ ਹੋਏ ਨੇ। ਇੱਥੇ ਵੀ ਸ਼ਾਲਾਂ ਵਾਲੀਆਂ ਦੁਕਾਨਾਂ ਨੇ, ਲੂਈਆਂ ਵਾਲੀਆਂ ਦੁਕਾਨਾਂ ਨੇ। ਤੇ ਇੱਧਰ ਅੱਗੇ ਫੇਰ ਸ਼ੁਰੂ ਹੋ ਜਾਂਦੀਆਂ ਨੇ ਦੁਕਾਨਾਂ। ਦੇਖੋ ਜ਼ੂਮ ਕਰਕੇ ਦਿਖਾਉਣੇ ਆਪਾਂ। ਆਹ ਲਓ, ਇੱਧਰ ਵੀ ਉਸੇ ਤਰ੍ਹਾਂ ਕੰਬਲ ਵਾਲੀਆਂ, ਚਾਦਰ ਵਾਲੀਆਂ, ਉਹ ਸਾਰੀਆਂ ਦੁਕਾਨਾਂ। ਲਓ ਜੀ, ਵੱਡੇ ਵੱਡੇ ਸਟੋਰ ਨੇ ਇਹ, ਬਹੁਤ ਕੁਆਂਟੀਟੀ ਹੈ ਇਹਨਾਂ ਕੋਲ। ਕੰਬਲੇ ਕੰਬਲ ਪਿਆ ਦੁਕਾਨਾਂ ਦੇ ਵਿੱਚ, ਰਜਾਈਆਂ ਹੀ ਰਜਾਈਆਂ ਪਈਆਂ ਨੇ। ਇੱਕ ਬਾਈ ਮਿਲੇ ਸੀਗੇ ਸਾਨੂੰ, ਉਹ ਦੱਸ ਰਹੇ ਸੀ, ਉਹ ਕਹਿੰਦੇ ਵੀ ਐਤਵਾਰ ਨੂੰ ਇੱਥੇ ਹੋਰ ਵੀ ਕਾਫੀ ਜ਼ਿਆਦਾ ਹੁੰਦੀ ਆ ਮਾਰਕੀਟ ਜਿਹੜੀ ਲੱਗਦੀ ਆ, ਉਹ ਆਪਾਂ ਦੇਖਾਂਗੇ ਕਦੇ ਜੇ ਸਬੱਬ ਬਣਿਆ ਤਾਂ ਐਤਵਾਰ ਦੀ ਮਾਰਕੀਟ ਵੀ ਆਪਾਂ ਦਿਖਾਵਾਂਗੇ। ਤੇ ਆਹ ਦੇਖ ਸਕਦੇ ਹੋ, ਆਹ ਵੀ ਕਾਫੀ ਵੱਡੀ ਦੁਕਾਨ ਆ ਗਈ ਲੈ ਕੰਬਲਾਂ ਵਾਲੀ। ਤੇ ਇੱਧਰ ਵੀ ਉਸੇ ਤਰ੍ਹਾਂ ਆਹ ਕੁਛ ਕੱਪੜਿਆਂ ਵਾਲੀ ਆ ਗਈ ਦੁਕਾਨ। ਤੇ ਇੱਧਰ ਵੀ ਦੇਖੋ ਰਜਾਈਆਂ, ਕੰਬਲ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਲੈ। ਇੱਧਰ ਵੀ ਵੱਡੇ ਵੱਡੇ ਸਟੋਰ ਨੇ ਇੱਥੇ ਕੰਬਲਾਂ ਵਾਲੇ। ਆ ਇੱਧਰ ਵੀ ਦੇਖੋ ਡਿਸਪਲੇ ਕੀਤੇ ਹੋਏ ਨੇ ਬਾਹਰ, ਕੰਬਲ ਲਮਕਾਏ ਹੋਏ ਨੇ। ਕਾਫੀ ਵੱਡਾ ਸਟੋਰ ਹੈ, ਕਾਫੀ ਵੱਡੀ ਦੁਕਾਨ ਹੈ ਇਹ ਵੀ।
ਬਹੁਤ ਸੋਹਣੇ ਸੋਹਣੇ ਕੰਬਲ ਨੇ ਇੱਥੇ। ਬਾਕੀ ਅੱਗੇ ਵੀ ਉਸੇ ਤਰ੍ਹਾਂ ਦੁਕਾਨਾਂ ਆ ਵੀ ਕਾਫੀ ਵੱਡੀ ਥੋਕ ਦੀ ਦੁਕਾਨ, ਇਹਨਾਂ ਦੇ ਵੀ ਅੰਦਰ ਕੰਬਲੇ ਕੰਬਲ ਪਿਆ ਬਹੁਤ ਜ਼ਿਆਦਾ। ਆਹ ਕੁਝ ਹੋਰ ਆ ਗਈਆਂ ਖਾਣ ਪੀਣ ਵਾਲੀਆਂ ਦੁਕਾਨਾਂ। ਆਹ ਬੈੱਡ ਸ਼ੀਟਾਂ ਵਾਲੀ ਆ ਗਈ, ਦੇਖੋ ਬੈੱਡ ਸ਼ੀਟਾਂ ਪਈਆਂ ਬਾਹਰ ਲਾਈਆਂ ਹੋਈਆਂ ਇਹਨਾਂ ਦੇ। ਤੇ ਇੱਧਰ ਹੋਰ ਆ ਗਈਆਂ ਖਾਣ ਪੀਣ ਵਾਲੀਆਂ ਸਟਾਲਾਂ ਲੱਗੀਆਂ ਹੋਈਆਂ, ਨਾਰਮਲ ਦੁਕਾਨਾਂ ਹੁੰਦੀਆਂ ਨੇ ਜਿਹੜੀਆਂ ਬਾਜ਼ਾਰ ਦੇ ਵਿੱਚ। ਇਹ ਆ ਸਾਰੀ ਗਊਸ਼ਾਲਾ ਮਾਰਕੀਟ ਲੁਧਿਆਣੇ ਦੀ, ਤੇ ਸਾਹਮਣੇ ਇੱਕ ਮੇਨ ਚੌਂਕ ਆ ਜਾਂਦਾ ਤੇ ਇੱਥੇ ਤੱਕ ਇਹ ਸਾਰੀ ਮਾਰਕੀਟ ਹੈ। ਲਓ ਜੀ, ਬਾਕੀ ਆਹ ਹੋਰ ਫੋਨਾਂ ਵਾਲੀਆਂ ਦੁਕਾਨਾਂ, ਖਾਣ ਪੀਣ ਵਾਲੀਆਂ ਦੁਕਾਨਾਂ ਆ ਜਾਂਦੀਆਂ ਨੇ ਇਸ ਚੌਂਕ ਦੇ ਵਿੱਚ। ਤੇ ਇੱਥੇ ਤੱਕ ਸੀ ਉਹ ਸਾਰੀਆਂ ਦੁਕਾਨਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇਗੀਆਂ, ਜਿਵੇਂ ਕੰਬਲਾਂ ਵਾਲੀਆਂ ਹੋ ਗਈਆਂ, ਬੈੱਡ ਸ਼ੀਟਾਂ ਵਾਲੀਆਂ ਹੋ ਗਈਆਂ ਹਨਾ, ਹੋਰ ਸਾਰੀ ਮਾਰਕੀਟ ਆ ਜਿਹੜੀ ਦਿਖਾਈ ਆ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਆ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।